ਇੱਕ ਪਾਸੇ ਮੀਟਿੰਗਾਂ ਕਰਦੇ ਨੇ, ਦੂਜੇ ਪਾਸੇ ਬੰਦੇ ਮਾਰਦੇ ਨੇ।
ਇੱਕ ਸਾਲ ਲਈ ਫਸਲ ਬੀਜਣੀ ਬੰਦ ਕਰ ਦੋ।
हाँ, यस यस यस। फिर देखो अपने,
ਇੱਕ ਸਾਲ ਲਈ ਉਹਨੇ ਬਾਰਡਰ ਲਾਇਆ ਨਾ, ਇੱਕ ਸਾਲ ਲਈ ਫਸਲ ਬੰਦ ਕਰ ਦੋ।
ਆਂਟੀ ਆਂਟੀ ਇਹਨਾਂ ਨੇ ਬੰਦਾ ਮਾਰ ਦਿੱਤਾ, ਤਿੰਨ ਸੌ ਦੋ ਲੱਗੇਗੀ ਹੁਣ। ਔਰ ਦੇਸ਼ ਦਾ ਸੰਵਿਧਾਨ ਏ, ਕੋਈ ਵੀ ਕਾਨੂੰਨ ਏ, ਉਹ ਤੇ ਪ੍ਰਧਾਨ ਮੰਤਰੀ ਲਈ ਵੀ ਹੋਏ ਤੇ ਸਾਡੇ ਲਈ ਵੀ ਹੋਈ ਏ। ਮੁਰਦੇ ਥੋੜੀ ਕਰਦੇ ਨੇ।
ਪਰਚਾ ਖੱਟਰ ਤੇ ਵੀ ਚਾਹੀਦਾ, ਪਰਚਾ ਭਗਵੰਤ ਤੇ ਵੀ ਚਾਹੀਦਾ।
हाँ बिल्कुल बिल्कुल।
ਇੱਥੇ ਤੁਹਾਨੂੰ ਸੰਸਕਾਰ ਕਰਨ ਵਾਸਤੇ ਜਵਾਨ ਬੰਦਾ ਨਹੀਂ ਲੱਭਣਾ ਬਜ਼ੁਰਗਾਂ ਦਾ। ਨੋਟ ਕਰ ਲਓ ਗੱਲ। ਸਾਰੀ ਦੁਨੀਆ ਬਾਹਰ ਨੂੰ ਜਾਂਦੀ, ਪਾਗਲ ਥੋੜੀ ਜਿਹੜੇ ਬਾਹਰ ਨੂੰ ਜਾ ਰਹੇ ਨੇ।
ਫਿਊਚਰ ਨੂੰ ਤਾਂ ਗੁਲਾਮੀ ਹੇਠ ਰੱਖਣਾ ਚਾਹੁੰਦੇ ਆ।
ਨਹੀਂ ਬਸ ਕੋਈ ਬੈਠੋ, ਉਹ ਬੈਠੋ ਜੀ, ਬੈਠੋ, ਕੋਈ ਗੱਲ ਨਹੀਂ।
अरे आज बैठो, सुनो, चलो ऐसे है जी। देखो मैं एक बात, देखो सबके अपने अपने विचार है। मुंडे ने जो बात कही ना, सारी की सारी सही है, सौ की सौ सही है इसके मुंडे की।
ਉਹ ਗੁੱਸਾ ਲਾਵਾ ਅੰਦਰ
अब हाँ बिल्कुल, अरे जवान में बैठ बेटा, होना भी चाहिए। अगर जवानी में अगर नहीं होगा तो फिर मतलब वही बात है, फिर फायदा क्या है जी।
ਨਹੀਂ। ਬਿਲਕੁਲ
आपा आपा शहीद आजम भगत सिंह की मतलब औलाद है, अपने बुजुर्ग वो, और मतलब अपने जो गुरु महाराज हैं, मतलब गुरु गोबिंद सिंह जी और जि, जिन्ने भी अपने गुरु महाराज हुए, उनकी जो भी मतलब कितना अपन बड़े जुल्म भी सहन किए हैं। लेकिन मैं एक थोड़ा सा हाथ जोड़ के विनती जरूर करूंगा, जोश होना चाहिए, जोश में अपन होश नहीं खोना। एक स्टेज बनाओ, मंच बनाओ, अपने विचार रखो, फिर रणनीति करो, उसके हिसाब नाल काम करना ज़्यादा बढ़िया रहूगा। बाकी अपने अपने विचार हैं जी। देखो मतलब सब बंदा मतलब ठीक है, इसकी सारी बातें।
ਅੰਕਲ ਜੀ ਇਦਾਂ ਹੀ ਫਿਰ ਪਤਾ ਚੱਕਰ ਹੀ ਵੇਖੋ, ਸ਼ਾਂਤੀ ਸ਼ਾਂਤੀ ਵੈਲੈਂਸ ਦਾ ਮਤਲਬ ਕੀ ਹੈ ਵੀ ਤੁਸੀਂ ਕਿਸੇ ਸਰਕਾਰੀ ਚੀਜ਼ ਦਾ ਨੁਕਸਾਨ ਕਰੋ, ਜੋ ਵੈਲੈਂਸ ਦਾ ਮਤਲਬ ਹੈ।
हाँ बट
ਅਗਰ ਮੈਂ ਗਲਤ ਹੋਇਆ ਤੁਸੀਂ ਮੈਨੂੰ ਕਹਿ ਸਕਦੇ ਹੋ। ਵੈਲੈਂਸ ਕਿਹਾ ਜਾਂਦਾ ਹੈ ਆਪਾਂ ਕਿਸੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰੀਏ, ਕਿਸੇ ਇਨਸਾਨ ਦਾ ਨੁਕਸਾਨ ਕਰੀਏ, ਕਿਸੇ ਰਾਹਗੀਰ ਨੂੰ ਕੋਈ ਨੁਕਸਾਨ ਪਹੁੰਚਾਈਏ ਜਾਂ ਹੋਰ ਕਿਸੇ ਬੰਦੇ ਨੂੰ ਨੁਕਸਾਨ ਪਹੁੰਚਾਈਏ, ਉਹਨੂੰ ਆਪਾਂ ਕਹਾਂਗੇ ਵੀ ਕਿਸਾਨ ਵੈਲੈਂਸ ਕਰਦੇ ਨੇ, ਉਹਨੂੰ ਵੈਲੈਂਸ ਕਹਾਂਗੇ ਨਾ। ਚੁੱਪ ਕਰਕੇ ਟਰਾਲੀਆਂ ਦੇ ਵਿੱਚ ਬੈਠੇ ਨੇ, ਇੰਜ ਕਰੋ ਮੋਦੀ ਉਹਨਾਂ ਨਾਲ ਸਾਰੀ ਕੈਬਨਿਟ ਨੂੰ ਕਹੋ, ਸੈਂਟਰ ਦੀ ਨੂੰ, ਕਿਸਾਨ ਇੱਕ ਸਾਲ ਤੇ ਇੱਕ ਮਹੀਨਾ ਬੈਠਾ, ਤੂੰ ਇੱਕ ਮਹੀਨਾ ਬਹਿ ਕੇ ਵਿਖਾ ਟਰਾਲੀ ਦੇ ਉੱਤੇ, ਤੈਨੂੰ ਰੋਟੀ ਦਿੰਨੇ ਆ, ਤੈਨੂੰ ਸਾਰਾ ਕੁਝ ਦੇਣੇ, ਤੂੰ ਬਹਿ ਕੇ ਤੇ ਵਿਖਾ ਯਾਰ। ਕੋਈ ਗੱਲਾਂ ਕਹਿਣ ਜੀ ਨੇ। ਉੱਥੇ ਸਾਲਾ ਮੀਂਹ ਵੀ ਪਿਆ, ਨੇਰੇ ਲੈਟਰਿੰਗ ਵੀ ਕਰਦੇ ਸੀ ਕੋਲ, ਉੱਥੇ ਮੀਂਹ ਦੇ ਵਿੱਚ ਮੁਸ਼ਕ ਵੀ ਮਾਰਦੀ ਸੀ, ਫਿਰ ਵੀ ਬੈਠੇ। ਸੌਖੀ ਗੱਲ ਨਹੀਂ ਸੀ ਹੈਗੀ,
बहुत औखा, बहुत
ਬਹੁਤ ਔਖਾ ਸੀ।
ਪਰ ਇਹ ਇਹ ਗੱਲ ਇੱਕ ਕਹਿ ਦੇਣੀ ਸੌਖੀ ਨਹੀਂ ਸੀ ਗੱਲ ਹੈਗੀ।
ਹੁਣ
ਪਰ ਵੇਖੋ ਸ਼ਾਂਤੀ ਠੀਕ ਹੈ ਰੱਖਣੀ ਚਾਹੀਦੀ ਏ, ਪਰ ਬਿਲਕੁਲ ਨਹੀਂ ਜਿਵੇਂ ਦਾ ਬੰਦਾ ਖੂਹ 'ਚ ਜਿਵੇਂ ਦੀ ਆਵਾਜ਼ ਦੇਵੇ ਉਵੇਂ ਦੀ ਅੱਗੋਂ ਦੇਣੀ ਚਾਹੀਦੀ ਏ।
ਹਾਂ, ਹੁਣ ਜਿਹੜੀਆਂ ਇਹ ਆਰਗੇਨਾਈਜੇਸ਼ਨਾਂ ਬੈਠੀਆਂ ਆ, ਇਹ ਨਾਲ ਇਹਨਾਂ ਦੇ ਇਹਨਾਂ ਦੀ ਡਿਊਟੀ ਇਹ ਵੀ ਬਣਦੀ ਆ। ਚਲੋ ਮੈਂ ਤਾਂ ਮੇਰਾ ਮੈਂ ਤਾਂ ਤੁੱਛ ਜਿਹਾ ਇਨਸਾਨ ਆ। ਜਿਹੜੀ ਐਸਕੇਐਮ ਐਸਕੇਐਮ ਹੈ, ਇਹਨਾਂ ਨੂੰ ਆਪਸ ਦੇ ਵਿੱਚ ਮੈਂ ਕਹਿੰਦੀ ਆ ਕਿ ਈਗੋ ਦਾ ਸਵਾਲ ਹੈ ਜਿਹੜਾ ਉਹ
सल, सलाह मशवरा करना चाहिए।
ਸਾਨੂੰ ਪੂਰੇ ਪੰਜਾਬ ਨੂੰ ਆ ਸੱਤ ਅੱਠ ਬੰਦੇ ਰਿਪਰੈਜ਼ੈਂਟ ਕਰਦੇ ਪਏ ਨੇ।
ਉਹ ਜੀ ਜੀ
ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ, ਬੱਤੀ ਜਥੇਬੰਦੀਆਂ ਸੀ ਨਾ, ਬੱਤੀ ਬੰਦੇ ਸਾਨੂੰ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ, ਪੂਰੇ ਭਾਰਤ ਨੂੰ ਕਹਿ ਸਕਦੇ ਰਿਪਰੈਜ਼ੈਂਟ ਕਰ ਰਹੇ ਸੀ ਜਿੰਨੇ ਬੰਦੇ ਚਲੋ ਪੰਜਾਬ ਦੇ ਸੀ ਸਾਡੇ ਜਿੰਨੇ। ਹੁਣ ਵੀ ਸਾਡਾ ਉਹੀ ਸਿਸਟਮ ਹੈ, ਅਸੀਂ ਉਹਨਾਂ ਤੇ ਵਿਸ਼ਵਾਸ ਜਤਾਇਆ ਵੀ ਸਾਡਾ ਫਾਇਦਾ ਕਰਨਗੇ। ਫਾਇਦੇ ਵਾਲੀ ਗੱਲ ਸਹੀ ਹੈ, ਪਰ ਸਾਡੇ ਤਾਂ ਨੌਜਵਾਨ ਮਰੀ ਜਾਂਦੇ ਨੇ, ਕੀ ਕਰਾਂਗੇ ਉਹਦਾ ਫਾਇਦਾ?
ਹਾਂ, ਨੌਜਵਾਨਾਂ ਦਾ ਚਲੋ ਇਸ ਲਈ
ਮੰਨ ਲਓ ਤੁਸੀਂ ਰੋਟੀ ਤਾਂ ਹੀ ਆਪਾਂ ਖਾਣ ਜੋਗੇ ਰਵਾਂਗੇ ਨਾ ਜੇ ਇਨਸਾਨ ਰਹੇਗਾ। ਜੇ ਬੰਦਾ ਹੀ ਨਾ ਰਿਹਾ, ਜੇ ਯੂਥ ਹੀ ਨਾ ਰਿਹਾ, ਜੇ ਸਾਰੀ ਇਹਨਾਂ ਨੇ ਮਾਰ ਦਿੱਤੇ, ਇਹਨਾਂ ਦੇ ਕੰਮ ਕੋਈ ਇਹ ਗੱਲ ਥੋੜੀ ਨਾ ਕੋਈ ਗੱਲਬਾਤ ਕਰਨ ਵਾਲੇ ਨੇ।
ਜ਼ਿੰਦਗੀ ਕੋਈ ਗੱਲਬਾਤ।
ਕੀ ਫਾਇਦਾ ਇਹਨਾਂ ਨਾਲ ਗੱਲਬਾਤ ਕਰਨ ਦਾ? ਕਾਹਦੀ ਮੀਟਿੰਗਾਂ ਇਹਨਾਂ ਨਾਲ ਕਰਨੀਆਂ ਨੇ? ਇੱਕ ਪਾਸੇ ਮੀਟਿੰਗਾਂ ਕਰਦੇ ਨੇ, ਦੂਜੇ ਪਾਸੇ ਬੰਦੇ ਮਾਰਦੇ ਨੇ, ਜਵਾਨ ਮਾਰਦੇ ਨੇ। ਮੀਟਿੰਗ ਹੁੰਦੀ ਏ ਜਦੋਂ ਅਗਲਾ ਦੋਨਾਂ ਧਿਰਾਂ ਤੋਂ ਚਾਹੇ, ਇੱਕ ਹੱਥ ਨਾਲ ਤਾੜੀ ਥੋੜੀ ਵੱਜਦੀ ਏ।
ਬਿਲਕੁਲ ਬਿਲਕੁਲ।
ਅ ਬਾਕੀ ਇਹ ਹੈ, ਅ, ਤੁਸੀਂ ਮੰਚ ਤੇ ਆਪਣੇ ਵਿਚਾਰ ਆ ਜਿਹੜੇ ਯੂਨਾਈਟ ਹੋ।
ਇਹ ਤਾਂ ਬਕਵਾਸ
बिल्कुल इकट्ठे हो।
ਨਹੀਂ ਨਹੀਂ ਨਹੀਂ, ਯੂਥ ਯੂਥ ਨੂੰ ਯੂਨਾਈਟ ਕਰੋ, ਯੂਥ ਦੇ
ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ,
बिल्कुल बिल्कुल। आपका
ਨਾਲ
ਇਹਨਾਂ ਦਾ
शुभ नाम,
ਤਰਕ
ਕੋਈ ਮਤਲਬ ਨਹੀਂ ਹੈਗਾ।
आपका शुभ नाम क्या हो गया?
ਤਰਕ ਨਾਲ ਗੱਲ ਸਮਝਾਉਂਦੇ ਹੋਏ ਯੂਥ ਨੂੰ ਉਹ- ਉਸ ਤੇ ਕਰੋ, ਠੀਕ ਹੈ?
ਸਿਕੰਦਰ ਸਿੰਘ ਜੀ।
ਤੁਹਾਡੇ ਜੋਸ਼ ਤੋਂ ਬਗੈਰ, ਸਿਆਣਿਆਂ ਦੀ ਹੋਸ਼ ਤੇ ਤੁਹਾਡੀ ਜੋਸ਼ ਤੋਂ ਬਗੈਰ ਇਹ ਇਹ ਮੈਟਰ ਹੈ ਜਿਹੜਾ ਇਹ ਸੋਲਵ ਨਹੀਂ ਹੋਣਾ ਹੈਗਾ।
बिल्कुल बिल्कुल, डायल करो आपका नंबर।
ਇਹ ਲੜਾਈ ਹੈ ਜਿਹੜੀ ਕਿਸੇ ਇਕੱਲੇ ਦੀ ਨਹੀਂ ਹੈਗੀ। ਮੇਰੇ ਕੋਲ ਇੱਕ ਖੁੱਡ ਵੀ ਨਹੀਂ ਜ਼ਮੀਨ ਹੈਗੀ ਜੀ, ਮੈਂ ਆ ਕੇ ਬੈਠੀ ਹੋਈ ਆ
बिल्कुल बिल्कुल, सब। हाँ हाँ,
ਆਂਟੀ
ਕਾਹਦੇ ਲਈ?
सब सबका ही है।
ਆਂਟੀ ਗੱਲ ਵੇਖੋ, ਗੱਲ ਸਮਝੋ, ਗੱਲ ਜ਼ਮੀਨ ਦੀ ਜਾਂ ਉਹ ਇੱਕ ਲਹਿਦਾ ਚੀਜ਼ ਦੀ ਹੈ। ਪੂਰੇ ਵਰਲਡ ਦੀ ਗੱਲ ਕਰਨੇ ਆ, ਜਿੰਨੀ ਵਰਲਡ ਦੀ ਆਬਾਦੀ, ਜਿੰਨੀ ਵੀ ਦੁਨੀਆ ਦੇ ਉੱਤੇ ਕੋਈ ਵੀ ਬੰਦਾ ਰਹਿੰਦਾ ਹੈ, ਆਪਾਂ ਰੋਜ਼ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸ਼ਾਮ ਤੱਕ ਜੋ ਚੀਜ਼ ਆਪਾਂ ਖਾਂਦੇ ਪਾਉਂਦੇ ਹਾਂ, ਉਹ ਹਰ ਇੱਕ ਚੀਜ਼ ਕਿਸਾਨ ਪੂਰੇ ਸੱਪਾਂ ਨੂੰ ਮਿੱਧ ਕੇ ਰਾਤ ਨੂੰ ਬਾਰਾਂ ਵਜੇ ਪੋਹ ਦੀਆਂ ਰਾਤਾਂ 'ਚ ਜਾ ਕੇ ਉਹ ਚੀਜ਼ਾਂ ਉਹ ਪੈਦਾ ਕਰਦਾ ਹੈ।
ਜੀ। ਤਾਂ ਹੀ ਆ ਕੇ ਬੈਠੇ ਆ ਅਸੀਂ।
ਜ਼ਮੀਨ ਨਹੀਂ, ਇੱਥੇ ਬੜੇ ਲੋਕ ਨੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ, ਬੜੇ ਲੋਕ ਨੇ ਜਿਹੜੇ ਕਿਸੇ ਜਥੇਬੰਦੀ ਨਾਲ ਨਹੀਂ ਲੱਗੇ, ਪਰ ਉਹ ਬੰਦੇ ਦਾ ਆਪੋ ਆਪਣਾ ਹੱਕ ਹੈ ਵੀ ਸਾਡੇ ਤੇ ਧੱਕਾ ਹੁੰਦਾ ਪਿਆ ਇਸ ਚੀਜ਼ ਦਾ।
ਮੈਂ ਕਹਿੰਦੀ ਬੈਠੇ ਵੀ ਤਾਂ ਹੀ ਆ ਕੇ ਆ, ਤਾਂ ਹੀ ਬੈਠੇ ਆ ਕਿ ਇਹ ਲੜਾਈ ਸਾਡੀ ਸਾਂਝੀ ਆ। ਇਹਦੇ ਵਿੱਚ ਸਾਡੇ ਸਭ ਦੇ ਹਿੱਤ ਨੇ, ਨਾ ਇਕੱਲੇ ਕਿਸਾਨ ਦੇ। ਇਹਦੇ ਵਿੱਚ ਕਿਸਾਨ ਦਾ ਫਾਇਦਾ, ਨਾ ਇਕੱਲੇ ਮਜ਼ਦੂਰ ਦਾ ਫਾਇਦਾ। ਇਹ ਚ ਜਿਹੜਾ ਲੋਕ ਹਿੱਤ ਵਾਲੇ ਲੋਕ ਨੇ, ਜਿੰਨੇ ਵੀ ਸਾਡੇ ਮਤਲਬ ਕਿ ਰੋਜ਼ਮਰਾ ਵਾਲੀਆਂ ਚੀਜ਼ਾਂ ਨੇ, ਉਹਨਾਂ ਸਭ ਦੀ ਲੜਾਈ ਹੈ ਇਹ।
ਹੁਣ ਜੀ ਹੁਣ ਜੀ ਇਹਨਾਂ ਨੇ ਬੰਦਾ ਹੁਣ ਇਹਨਾਂ ਨੇ ਬੰਦਾ ਮਾਰਤਾ, ਇਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਹੋਏਗਾ ਇਹਨਾਂ ਤੇ। ਮੰਨ ਲਓ ਆਮ ਬੰਦਾ ਜੇ ਇੱਕ ਆ ਮੈਂ ਤਾਂ ਅੰਕਲ ਮਾੜਾ ਜਿਹਾ ਇੰਝ ਵੀ ਕਰਦੀ ਹੈ ਨਾ, ਸਾਡੇ ਤਾਂ ਸ਼ਾਮ ਨੂੰ ਛੱਬੀ ਦਾ ਪਰਚਾ ਜਾਂ ਤਿੰਨ ਸੌ ਦਸ ਦਾ ਕਰ ਦੇਣਗੇ, ਪਰ ਇਹਨਾਂ ਨੇ ਬੰਦਾ ਮਾਰ ਦਿੱਤਾ ਤਿੰਨ ਸੌ ਸੱਤ, ਇਹਨਾਂ ਤੇ ਤਿੰਨ ਸੌ ਦੋ ਲੱਗੇਗੀ ਹੁਣ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸਰਕਾਰੀ
नहीं लगे,
ਅਲਾ ਅਲਾ ਸੁਪਰੀਮ
ਸੰਪਤੀ ਦਾ ਉਹਨਾਂ ਨੇ ਨੁਕਸਾਨ ਕੀਤਾ।
नहीं लगे।
ਕੋਰਟ ਕੋਈ ਵੀ ਸਾਡੇ ਦੇਸ਼ ਦਾ ਸੰਵਿਧਾਨ ਏ, ਕੋਈ ਵੀ ਕਾਨੂੰਨ ਏ, ਉਹ ਤੇ ਪ੍ਰਧਾਨ ਮੰਤਰੀ ਲਈ ਵੀ ਹੋਏ ਤੇ ਸਾਡੇ ਲਈ ਵੀ ਹੋਈ ਏ।
बिल्कुल बिल्कुल
ਜੇ ਜੇ ਮੈਂ ਬੰਦਾ ਮਾਰਾਂਗਾ ਮੇਰੇ ਤੇ ਤਿੰਨ ਸੌ ਦੋ ਲੱਗੇਗੀ। ਹੁਣ ਤੇ ਇਹਨਾਂ ਨੇ ਮਾਰਿਆ, ਇਹਨਾਂ ਤੇ ਲੱਗੇਗਾ ਤਿੰਨ ਸੌ ਦੋ?
बिल्कुल बिल्कुल।
ਬਿਲਕੁਲ ਬਿਲਕੁਲ।
ਖੱਟੜ ਮਨਜ਼ੂਰ ਕਰੇਗਾ ਵੀ ਮੈਂ ਤਿੰਨ ਸੌ ਮੇਰੇ ਤੇ ਲੱਗ ਨਹੀਂ ਚਾਹੀ, ਪਰਚਾ ਦਰਜ ਹੋਏਗਾ ਇਹਦੇ ਤੇ?
ਖੱਟੜ ਤੇ ਖੱਟੜ ਤੇ ਪਰਚਾ, ਖੱਟੜ ਤੇ ਪਰਚਾ ਵਾਕਈ ਵੀ ਇਹ ਗੱਲ ਲੌਜੀਕ ਹੈ, ਇਹ ਲੌਜੀਕ ਹੈ।
अपने हाँ, अपने पास में कोर्ट है।
ਕਿਹੜਾ ਯਾਰ ਮੋਏ ਕਰਨਗੇ ਸਾਲੇ, ਮਰਦ ਮੁਰਦੇ ਥੋੜੀ ਕਰਨਗੇ, ਜਿਉਂਦੇ ਬੰਦੇ ਕਰਦੇ ਹੁੰਦੇ ਨੇ, ਮੈਂ ਕਿਹਾ ਜਿਉਂਦੇ
नहीं, अपने पास कोर्ट अपने जाना चाहिए फिर इस चीज को लेके।
ਪਰਚਾ ਪਰਚਾ ਖੱਟਰ ਤੇ ਵੀ ਚਾਹੀਦਾ, ਪਰਚਾ ਭਗਵੰਤ ਤੇ ਵੀ ਚਾਹੀਦਾ,
ਬੰਦੇ ਕਰਦੇ, ਮੁਰਦੇ ਥੋੜੀ ਕਰਦੇ ਨੇ।
हाँ बिल्कुल बिल्कुल, ये बात ये आप आपने सही कही।
ਠੀਕ ਹੈ? ਦੋਨਾਂ ਮੁੱਖ ਮੰਤਰੀਆਂ ਤੇ ਪਰਚਾ। ਮੰਗ ਦੇ ਵਿੱਚ ਕਿਸਾਨ ਜਥੇਬੰਦੀਆਂ, ਦੋਨਾਂ ਮੁੱਖ ਮੰਤਰੀਆਂ ਤੇ ਪਰਚਾ ਪਰਚਾ ਹੋਣਾ ਚਾਹੀਦਾ ਹੈ।
ਪਰ ਨਹੀਂ, ਮੈਂ ਕਹਿੰਦਾ ਸਾਡੇ ਲੋਕਾਂ ਦਾ ਬੇੜਾ ਗਰਕ ਹੋ ਗਿਆ, ਪੰਦਰਾਂ ਦਿਨ ਬਾਅਦ ਭੁੱਲ ਜਾਂਦੇ ਨੇ, ਪੰਦਰਾਂ ਦਿਨ ਬਾਅਦ ਇਹ ਭੁੱਲ ਜਾਂਦੇ ਨੇ, ਫਿਰ ਵੋਟਾਂ ਪਾਉਂਦੇ ਨੇ ਉਹਨਾਂ ਨੂੰ।
ਹਾਂ, ਤਾਂ ਹੀ ਤਾਂ ਉਹ ਛਿੱਤਰ ਮਾਰਦੇ ਨੇ, ਤਾਂ ਹੀ ਤਾਂ ਸਾਨੂੰ ਹੁਣ ਪਚੱਤਰ ਛਿਹੱਤਰ ਸਾਲਾਂ ਤੋਂ ਲੁੱਟਦੇ ਆਏ ਨੇ,
ਛਿੱਤਰ ਵੀ ਮਾਰ ਲੈਣ ਆਂਟੀ, ਚੱਲ ਜੇਗਾ ਕੰਮ, ਛਿੱਤਰ ਖਾ ਕੇ ਚੱਲ ਜੇਗਾ ਕੰਮ, ਪਰ ਹੁਣ ਤੇ ਸਾਲੇ ਕਤਲ ਕਰਨ ਲੱਗ ਗਏ ਨੇ।
ਮਰਡਰ ਹੀ ਕਰਨ ਲੱਗ ਪਏ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
बिल्कुल बिल्कुल, मर्डर है जी, बिल्कुल
ਹੁਣ ਕੀ ਕਰਨਗੇ? ਚਲੋ ਛਿੱਤਰ ਮਾਰਨੇ, ਛਿੱਤਰ ਤੇ ਦੁਨੀਆ ਮਾਰਦੀ ਸਾਨੂੰ ਸਵੇਰ ਤੋਂ ਸ਼ਾਮ ਤੱਕ ਕਹਿੰਦੀ ਇਹ ਬੜਾ ਕੁਝ ਉਹ ਚੱਲ ਜਾਂਦਾ ਹੈ। ਹੁਣ ਤੇ ਕਤਲ ਕਰਨ ਲੱਗ ਗਏ, ਹੁਣ ਕੀ ਕਰੋਗੇ?
बिल्कुल है जी, मर्डर है ये।
ਬਿਲਕੁਲ। ਹਜੇ ਤਾਂ ਇਹ ਨਹੀਂ ਪਤਾ ਜਿਹੜੇ ਉੱਥੇ ਬ- ਬੈਠੇ ਨੇ, ਜਿਹੜੇ ਫੱਟੜ ਹੋਏ ਉਹ ਉਹਨਾਂ ਦੇ ਵਿੱਚੋਂ ਅਹ, ਪ੍ਰਮਾਤਮਾ ਨਾ ਕਰੇ ਕੋਈ ਬੁਰੀ ਖਬਰ
लेकिन इसका हाँ उनमें से कितने, हाँ
ਆਂਟੀ ਇੱਥੇ ਲੇਡੀਜ਼ ਵੀ ਆਈਆਂ ਨੇ, ਸ਼ਾਇਦ ਕਿ ਪਤਾ ਹੋਵੇ, ਉਹ ਵਿਚਾਰੀਆਂ ਇੱਥੇ ਰਹਿੰਦੀਆਂ ਨੇ, ਉਹਨਾਂ ਨੂੰ ਵਾਸ਼ਰੂਮ ਜਾਣ ਦੀ ਦਿੱਕਤ, ਹਰ ਇੱਕ ਚੀਜ਼ ਦੀ ਦਿੱਕਤ।
ਆਵੇ। ਮੈਂ ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ।
ਇਹ ਕੋਈ ਨਿੱਕੀ ਗੱਲ ਏ?
ਆਪ ਦੀਆਂ ਜਨਾਨੀਆਂ ਦੇ ਘਰੋਂ ਨਹੀਂ ਕੱਢਦੇ ਤੇ ਕਿਸਾਨਾਂ ਦੀਆਂ ਸਾਲੇ ਇਦਾਂ ਥੋੜੀ ਵਿਹਲੀਆਂ ਲੱਗੇ ਫਿਰਦੇ ਜਿਹੜੇ ਸੜਕਾਂ ਦੇ ਉੱਤੇ ਲੱਗੇ ਫਿਰਦੀਆਂ ਨੇ, ਇਹਨਾਂ ਦੀਆਂ ਅੱਖਾਂ ਟੁੱਟੀਆਂ ਨੇ।
ਅਸੀਂ ਸਵੇਰ ਦੇ ਹੁਣ ਆਏ ਬੈਠੇ ਆ। ਅਸੀਂ ਸ- ਮੈਂ ਸਵੇਰ ਦੀ ਇੱਥੇ ਅੱਠ ਵਜੇ ਦੀ ਆ ਕੇ ਬੈਠੀ ਆ, ਵਾਸ਼ਰੂਮ ਐਡੀ ਦੂਰ ਜਾ ਕੇ।
ਤੁਸੀਂ ਕਿਸੇ ਦੇ ਜੰਮੇ ਵਾਲੇ ਨਹੀਂ ਹੈਗੇ।
ਬਿਲਕੁਲ, ਮੈਂ ਤੁਹਾਨੂੰ ਦੱਸਿਆ, ਮੈਨੂੰ ਇਹ ਮੇਰਾ ਇੱਕ ਜਵਾਕ ਹੈ, ਮੈਂ ਉਹਨੂੰ ਬਾਹਰ ਨਹੀਂ ਭੇਜਣਾ ਚਾਹੁੰਦੀ। ਮੈਂ ਚਾਹੁੰਦੀ ਇੱਥੇ ਦੀ ਜ਼ਮੀਨ ਹੈ ਜਿਹੜੀ ਸਾਡੀ, ਉਹ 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 ਮਤਲਬ ਕਿ ਰਹਿਣ ਯੋਗ ਬਣਿਆ ਜੇ ਉਹ ਚ ਮੇਰੇ ਜਵਾਕ ਹੈ ਜਿਹੜੇ।
ਉਹ ਚੰਗਾ ਬਾਹਰ ਜਾ, ਬਹੁਤ ਵਧੀਆ, ਇਹੋ ਜਿਹੇ ਸ਼ਾਸਨ ਨਾਲ ਬਾਹਰ ਜਾਣਾ ਚੰਗਾ।
ਮੈਂ ਤਾਂ ਮੈਂ ਕਿਸੇ ਦੀ ਲੜਾਈ ਨਹੀਂ, ਮੈਂ ਆਪਣੀ ਲੜਾਈ ਲੜ ਰਹੀ, ਆਪਣੇ ਬੱਚਿਆਂ ਦੀ ਲੜਾਈ ਲੜ ਰਹੀ ਹਾਂ। ਉਹ ਜਿਹੜੀ ਇਹ ਮਿੱਟੀ ਆ, ਉਹ ਉਹ ਮਤਲਬ ਜ਼ਮੀਨ ਬਚ ਜੇ, ਸਾਡੀ ਜ਼ਮੀਨ ਬਚ ਜੇ ਆ। ਜਿਹੜਾ ਇੰਨਾ ਜ਼ਹਿਰ ਪਾ ਕੇ ਸਾਡੇ ਸਿਸਟਮ ਨੂੰ ਗਾਲਿਆ ਜਾ ਰਿਹਾ, ਇਹ ਜਿਹੜਾ ਮਤਲਬ ਤੰਤਰ ਨੇ ਵੀ ਜਿਹੜਾ ਇੰਨਾ ਸਿਸਟਮ ਵਿਗਾੜਿਆ ਆ, ਉਹਨੂੰ ਸੁਧਾਰ ਲਓ ਤੁਸੀਂ, ਨੌਜਵਾਨਾਂ ਨੇ ਸੁਧਾਰਨਾ ਆ।
बिल्कुल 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 बिल्कुल।
ਸਾਡਾ ਤਾਂ ਐ ਆ, ਮੇਰਾ ਅਠਾਰਾਂ ਸਾਲਾਂ ਦਾ ਜਵਾਕ ਹੈ, ਘਰ ਵਾਲਾ ਮੇਰਾ ਪੂਰਾ ਆ, ਮੈਨੂੰ ਤਾਂ ਐ ਮੇਰਾ ਬੱਚਾ ਆ ਜਿਹੜਾ, ਮੈਂ ਉਹਨੂੰ ਪ੍ਰਦੇਸ਼ ਦੇ ਵਿੱਚ ਅੱਖਾਂ ਤੋਂ ਦੂਰ ਨਹੀਂ ਭੇਜਣਾ ਚਾਹੁੰਦੀ ਹੈਗੀ।
ਪਰ ਨਾ ਇਹ ਇਹ ਗੱਲ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਮੰਨ ਲਓ ਕਿ ਕਲਯੁਗ ਦਾ ਸਮਾਂ ਆਏਗਾ, ਹਨਾ, ਸਮਝ ਨਹੀਂ ਸੀ ਹੁੰਦੀ ਵੀ ਕਲਯੁਗ ਦਾ ਕੀ ਸਮਾਂ ਆਏਗਾ। ਪਰ ਇਹ ਚੀਜ਼ ਨਹੀਂ ਸੀ ਜਿਸ ਮੁਲਕ ਨੂੰ ਆਜ਼ਾਦ ਕਰਾਇਆ, ਇੱਥੇ ਗਾਂਧੀ ਥੋੜਾ ਕੱਲਾ ਆਜ਼ਾਦ ਕਰਾ ਗਿਆ।
ਨੱਬੇ ਪਰਸੈਂਟ ਕੁਰਬਾਨੀ ਆ ਪੰਜਾਬ ਹਰਿਆਣੇ,
ਕੁਰਬਾਨੀਆਂ ਪੰਜਾਬ ਦੀਆਂ ਵੇਖੋ ਤੁਸੀਂ ਕਿੰਨੀਆਂ ਨੇ।
ਹੂੰ ਨੱਬੇ ਤਰਾਨਵੇਂ।
ਜੇ ਪੰਜਾਬ ਹਰਿਆਣਾ ਫਸਲ ਪੈਦਾ ਕਰਨਾ ਬੰਦ ਕਰ ਦੇਣਾ, ਇਹਨਾਂ ਨੂੰ ਪਤਾ ਲੱਗ ਜਾਏਗਾ ਸੱਠ ਪਰਸੈਂਟ ਅਨਾਜ ਪੰਜਾਬ ਤੇ ਹਰਿਆਣਾ ਪੂਰਾ ਕਰਦਾ ਵਰਲਡ ਦੇ ਵਿੱਚ।
ਇਹ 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 ਗੱਲ ਹੈ ਨਾ ਜਿਹੜੀ ਆਹ ਟਿਕਾਣੇ ਵਾਲੀ ਕੀਤੀ ਤੁਸੀਂ। ਆਪਾਂ ਅੱਜ ਆਪਾਂ ਅੱਜ ਇੱਥੇ ਬੈਠੇ ਆ ਨਾ, ਜੇ ਜੇ ਸਾਡੇ ਜਿਹੜੇ ਆਗੂ ਨੇ ਇੱਕ ਸਾਲ ਇੱਕ ਸਾਲ ਲਈ ਫਸਲ ਬੀਜਣੀ ਬੰਦ ਕਰ ਦੋ,
ਉਹਦਾ ਮਤਲਬ ਕੋਈ ਨਹੀਂ ਜੀ। ਹੁਣ ਅਸੀਂ ਅਸੀਂ ਲਿਮਟਾਂ ਕਿਵੇਂ ਤਾਰਾਂਗੇ ਜੀ? ਅਸੀਂ ਆੜ੍ਹਤੀਆਂ ਦੇ ਕਿਵੇਂ ਰੁਪਈਏ ਦੇਵਾਂਗੇ? ਅਸੀਂ ਬੰਦ ਕਰ ਹੀ ਨਹੀਂ ਸਕਦੇ।
हाँ, यस यस यस। फिर देखो अपने
ਇੱਕ ਸਾਲ ਲਈ ਉਹਨੇ ਬਾਰਡਰ ਲਾਇਆ ਨਾ, ਇੱਕ ਸਾਲ ਲਈ ਫਸਲ ਬੰਦ ਕਰ ਦੋ, ਬੀਜਣੀ ਬੰਦ ਕਰ ਦੋ।
ਆਂਟੀ ਆਂਟੀ ਗੱਲ ਸੁਣੋ ਮੇਰੀ, ਕਹਿਣੀ ਕਹਿਣੀ ਤੇ ਕਰਨੀ ਦੇ ਦੋ ਅਲੱਗ-ਅਲੱਗ ਗੱਲਾਂ ਨੇ।
ਹਾਂ, ਇਹਦੇ ਤੇ ਲਾਮ
ਮੇਰੀਆਂ ਗੱਲਾਂ ਕਹਿਣੀਆਂ ਤੇ ਉਹਦੇ 'ਚ ਅਮਲ ਕਰਨਾ ਦੋ ਅਲੱਗ-ਅਲੱਗ ਮਤਲਬ ਨੇ।
ਇਹਦੇ ਤੇ ਇਹਦੇ ਤੇ ਲਾਮ ਬੰਦ ਕਰ ਲਓ ਆਪਣੇ ਆਪਣੇ ਆਗੂਆਂ ਨੂੰ।
ਹੁਣ ਮੰਨ ਲਓ ਅਸੀਂ ਜਿਹੜਾ ਦੇਣ ਲੈਣੇ, ਮੰਨ ਲਓ ਮੈਂ ਆੜ੍ਹਤੀ ਤੋਂ ਰੁਪਈਏ ਚੁੱਕ ਲਏ, ਮੈਂ ਉਹਨੂੰ ਨਹੀਂ, ਮੰਨ ਲਓ ਮੈਂ ਦੋ ਮਹੀਨੇ ਰੱਖ ਤਿੰਨ ਰੱਖ ਲਾਂ, ਮੈਂ ਖਰਚਾ ਵੀ ਤੇ ਚਲਾਉਣਾ, ਮੈਂ ਕਿਹਾ ਸਰਕਲ ਵੀ ਤੇ ਚਲਾਉਣਾ, ਉਹ ਕਿਵੇਂ ਚੱਲੇਗਾ ਦੱਸੋ?
ਮੈਂ ਇੱਕ ਸਾਲ ਦੀ ਗੱਲ ਕਰਦੀ ਵੀਰੇ, ਇੱਕ ਸਾਲ ਲਈ ਜੇ ਇਹ ਕੰਮ ਹੋ ਜਵੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਮਰਜ਼ੀ ਕਿਸੇ ਸਟੇਟ ਦੀ ਸਰਕਾਰ ਹੋਵੇ, ਕਿਸੇ ਸੈਂਟਰ ਦੀ ਸਰਕਾਰ ਹੋਵੇ, ਇੱਕ ਸਾਲ 'ਚ ਉਹਨਾਂ ਨੂੰ ਤੁਸੀਂ ਆਪਣੀ ਲੱਤ ਦੇ ਥੱਲੇ ਨਾ ਲੰਘਾ ਗਏ, ਮੇਰਾ ਨਾਮ ਬਿਠਾ ਦਿਓ।
ਕਰ ਅਸੀਂ ਲੋਕ ਜੁੱਤੀਆਂ ਖਾ ਕੇ ਫਿਰ ਉਹਨਾਂ ਨੂੰ ਵੋਟਾਂ ਪਾ ਦੇਣੇ, ਇੱਥੇ ਅਸੀਂ ਕਿੱਥੋਂ ਕਰ ਲਾਂਗੇ ਜੀ?
ਗੱਲ ਇਹ ਹੈ ਕਿ ਗੱਲ ਨੀਤੀ ਲੀਕ ਖਿੱਚ ਕੇ ਲੜਾਈ ਲੜਨੀ ਪੈਣੀ
ਇਤਿਹਾਸ ਨਾਲ ਜੀ, ਇਤਿਹਾਸ ਆਪਣੇ ਆਪ ਨੂੰ ਸਿਰਜਦਾ ਹੈ।
ਜੀ।
ਇਤਿਹਾਸ ਪਿਛੋਕੜ ਵੇਖ ਲਓ, ਜਦੋਂ ਤੋਂ ਉੱਨੀ ਸੌ ਸੰਤਾਲੀ ਚੋਂ ਵੇਖ ਲਓ, ਜਿਸ ਨੇ ਵੀ ਇਸ ਕੌਮ ਦੇ ਨਾਲ ਮੱਥਾ ਲਾਇਆ ਹੈ, ਛੇ ਮਹੀਨੇ ਤੋਂ ਵੱਧ ਸਮਾਂ ਕੱਢਿਆ ਨਹੀਂ ਹੈਗਾ।
ਹੂੰ ਹੂੰ
ਪਹਿਲੋਂ ਕਿਸੇ ਨੂੰ ਛੇੜੀ ਦਾ ਨਹੀਂ ਤੇ ਦੂਜ ਨਹੀਂ ਛੱਡੀ ਦੀ ਹੁੰਦੀ।
ਹੂੰ
ਪਰ ਜੋ ਇਹਨਾਂ ਨੇ ਇਹ ਕੰਮ ਕਰਦੇ ਪਏ ਨੇ ਨਾ, ਇਹ ਗੱਲ ਸਹੀ ਦਾ ਨਤੀਜੇ ਸਹੀ ਨਹੀਂ ਨਿਕਲਣੇ।
ਮੋਦੀ ਦਾ ਅੰਤ ਉਹਨੇ ਸਮਝ ਲਓ ਅੱਜ ਲੀਕ ਦਾ ਲੀਕ ਤਾਂ ਸਾਡਾ ਮੁੰਡਾ
आ गया जी अब ये।
ਇਹਨੇ ਤੇ ਤਾਨਾਸ਼ਾਹੀ ਵਾਲਾ ਸਿਸਟਮ ਕਰ ਦਿੱਤਾ,
ਨੌਜਵਾਨ ਸਾਡਾ ਪੁੰਗ ਹਜੇ ਉਹ ਪੁੰਗਰ ਰਿਹਾ ਸੀ, ਉਹ ਹਜੇ ਕਲੀ ਸੀ, ਉਹ ਉਹਨੇ ਹਜੇ ਪੁੰਗਰਨਾ ਸੀਗਾ, ਉਹਦੀ ਸ਼ਹਾਦਤ ਹੈ ਜਿਹੜੀ ਉਹਦੇ ਲਈ ਮੈਂ ਤਾਂ ਪਰ ਨਾਲ ਬਰਾਬਰ ਹੀ ਮੈਂ ਭੰਡ ਨੂੰ ਵੀ ਉਨਾ ਹੀ ਪਿੱਟਦੀ ਆ ਐਨ।
ਉਹਨਾਂ ਮੁੱਲ ਤੇ ਕੋਈ ਨਹੀਂ ਪੈਣਾ ਜੀ ਹੁਣ। ਕੀ ਯਾਰ ਹੁੰਦਾ ਦੱਸ ਯਾਰ, ਮਾਰ ਗੋਲੀ ਪੰਜ ਲੱਖ ਯਾਰ।
ਮਤਲਬ ਉੱਥੇ ਮੰਗ ਮੰਗ ਕੀ ਆ? ਮੰਗ ਮੈਂ ਦੱਸਦਾ, ਜਿਹੜਾ ਸ਼ਹੀਦ ਹੋਇਆ ਉਹਨੂੰ
ਠੀਕ ਹੈ ਜੀ, ਮੈਂ ਜਾਣਾ ਦੂਰ।
ਜਾਨੋ ਮੋਦੀ ਨੂੰ ਕਹੇ ਉਹਨੂੰ ਉਹਨੂੰ ਉਹਨੂੰ
ਪਲਵਿੰਦਰ ਕੌਰ ਜੀ ਮੇਰਾ ਨਾਮ,
ਮਤਲਬ ਵੀ ਸਾਡਾ ਪੰਜ ਲੱਖ।
ਐ ਮੋਦੀ ਮੋਦੀ
ਪਲਵਿੰਦਰ।
ਉਹ ਉਹ ਮਰਿਆ ਉਹਦਾ ਡੇਢ ਕਰੋੜ ਸਾਰੀ ਉਮਰ ਦੀ ਪੈਨਸ਼ਨ ਪੰਜ ਲੱਖ ਚ ਮੁੱਲ ਪਾ ਕੇ ਆਏ ਯਾਰ ਤੁਸੀਂ।
ਜੇ ਨਹੀਂ, ਜੇ ਇਹ ਗੱਲ ਹੈ ਨਾ, ਪੰਜ ਲੱਖ ਉਹਨੇ ਮੁੱਲ ਪਾਇਆ, ਵੀਰ ਕਹਿੰਦਾ ਪੰਜ ਲੱਖ ਏ। ਮੋਦੀ ਇੰਜ ਕਰੇ ਖਲੋ ਕੇ ਸਾਹਮਣੇ ਮੇਰੇ ਤੋਂ ਗੋਲੀ ਖਾਵੇ, ਮੈਂ ਰੁਪਿਆ ਤੀਹ ਲੱਖ ਦੇਵਾਂਗਾ ਜੇ ਮੈਂ ਕੋਈ ਜੇ ਨਾ ਦੇਵਾਂ ਤੇ ਲੈ ਮੇਰੇ ਤੋਂ ਖਾ, ਮੈਂ ਮੈਂ ਦੇਵਾਂਗਾ ਤੀਹ ਲੱਖ ਰੁਪਏ ਨਗਦ ਦੇਵਾਂਗਾ ਜੀ।
ਹਾਂ, ਗੋਲੀ ਖਾਵੇ, ਗੋਲੀ ਖਾਵੇ।
ਇਹ ਗੱਲ ਕਹਿਣ ਚ ਨਹੀਂ, ਬਿਲਕੁਲ ਕਰਾਂਗਾ।
ਆ ਬੱਚਿਆਂ ਦੀਆਂ ਗੱਲਾਂ ਨੂੰ ਲਓ, ਇਹ ਬੱਚਿਆਂ ਦਾ ਫਿਊਚਰ ਹੈ, ਇਹ ਗੁੱਸਾ ਉਹੀ ਨਹੀਂ ਹੈ ਲਾਵੇ ਤਾਂ।
हाँ बिल्कुल जी,
ਨਹੀਂ ਨਹੀਂ ਜੀ, ਸ਼ਰਾਫਤ ਕੋਈ ਕੋਈ ਫਾਇਦਾ ਨਹੀਂ ਇਸ ਚੀਜ਼ਾਂ ਦਾ।
ਯੂਨਾਈਟ ਯੂਨਾਈਟ ਕਰੋ, ਫੇਰ ਵੀ ਤੁਹਾਡੀ ਸਟਰੈਂਥ, ਤੁਸੀਂ ਇਕੱਲੇ ਨਹੀਂ ਉੱਥੇ ਪੰਗਾ ਲੈ ਸਕਦੇ, ਤੁਹਾਨੂੰ ਵੀ ਸਟਰੈਂਥ ਚਾਹੀਦੀ ਹੈ।
ਨੋ, ਆਪਾਂ ਤਾਂ ਜੀ ਮ- ਜੇ ਮਰਨਾ ਸੀ, ਮੌਤ ਸਾਡੀ ਚੁਆਇਸ ਦੀ ਹੋਏਗੀ, ਇਹਨਾਂ ਦੱਲਿਆਂ ਦੇ ਚੁਆਇਸ ਦੀ ਮੌਤ ਨਹੀਂ ਹੋਏਗੀ।
ਠੀਕ ਹੈ, ਹਾਂ, ਸਟਰੈਂਥ ਬਣਾਣੀ ਚਾਹੀਦੀ।
ਮੌਤ ਤਾਂ ਸਾਲੀ ਸਾਡੀ ਚੁਆਇਸ ਦੀ
ਸਾਰੇ ਤਿਆਰ ਬੈਠੇ ਨੇ ਮਰਨ ਨੂੰ, ਕਿਉਂ ਬਈ?
ਚਲੋ
ਹੋਵੇ।
ਕਿਉਂ ਨੌਜਵਾਨ ਮੁੰਡੇ ਮਰਨ ਨੂੰ ਤਿਆਰ ਹੋ ਜਾਣਾ?
ਠੀਕ ਹੈ ਜੀ, ਕੋਈ ਨਹੀਂ, ਵਧੀਆ ਤਰੀਕੇ ਨਾਲ ਕਰੋ ਸਿਸਟਮ।
ਦੱਸੋ।
ਸਾਰੇ ਨਾਲ ਆ ਬਾਈ, ਆਪਾਂ ਤੁਹਾਡੇ ਨਾਲ ਆ।
ਨੌਜਵਾਨ ਮੁੰਡੇ ਸਾਰੇ ਮਰਨ ਨੂੰ ਤਿਆਰ ਬੈਠੇ ਨੇ ਅੱਗੇ।
ਤੇ ਅੱਜ ਹੀ ਨੌਜਵਾਨ ਮਰੇ, ਬੁੱਢਾ ਕਿਹੜਾ ਮਰਿਆ
ਅੱਜ ਇੱਕੀ ਤਰੀਕ ਦੀ ਕਾਲ ਗਿਆਰਾਂ ਵਜੇ ਦਿੱਤੀ ਸੀ।
ਫਿਰ
ਇਹਦਾ ਮੁੜ ਕੇ ਕਹਿ ਦਿੰਦੇ ਮੰਡੀਰ ਪੰਗੇ ਲਈ।
ਬਾ ਬਾਅਦ ਚੋਂ ਮੰਡੀਰ ਜਦੋਂ ਕੰਮ ਲੈਣਾ ਹੁੰਦਾ ਉਦੋਂ ਜੂਤ ਆ
ਨਹੀਂ, ਇੱਕ ਮਿੰਟ ਵੀਰੇ, ਇੱਕ ਦਿੱਲੀ ਗਏ ਉਦੋਂ ਇਹਨਾਂ ਨੂੰ ਮੰਡੀਰ ਲਗਾਈ, ਇਹਨਾਂ ਦਾ ਸਿਰ ਉੱਚਾ ਕਰਾਇਆ, ਇਹ ਬਜ਼ੁਰਗਾਂ ਦਾ ਹੀ ਉੱਚਾ ਹੋਇਆ ਸਿਰ, ਤੇ ਅੱਜ ਮੰਡੀਰ ਹੈ। ਜੇ ਅੱਜ ਉੱਥੇ ਜੇ ਅੱਜ ਟੱਪ ਜਾਂਦੇ ਫਿਰ ਸਿਰ ਇਹਨਾਂ ਦਾ ਉੱਚਾ ਹੋਣਾ ਸੀ, ਕਿਸੇ ਦੇ ਮੁੰਡੇ ਨੇ ਡੀਐਸਪੀ ਲੱਗ ਜਾਣਾ ਸੀ, ਕਿਸੇ ਨੇ ਮੁੱਖ ਮੰਤਰੀ ਦਾ ਖੌਫ ਵੇਖਣਾ ਸੀ, ਤੇ
ਬਾ ਮੰਡੀਰ ਬਸ ਆਹ ਕੰਮ ਰਹਿ ਗਿਆ।
ਸਹੀ ਗੱਲ ਹੈ, ਬਿਲਕੁਲ ਭਾਈ ਸਾਹਿਬ, ਸਹੀ ਬਾਤ ਹੈ ਭਾਈ ਸਾਹਿਬ, ਬਿਲਕੁਲ ਸਹੀ ਬਾਤ।
ਮੰਡੀਰ ਤੇ ਫੇਰ ਚਪੇੜੇ।
ਯਾਰ ਸਾਲੇ ਪੰਜ ਸੌ ਬੰਦੇ ਨਹੀਂ ਹੈਗੇ ਯਾਰ
ਰਾਜੋ ਰਾਜੋਆਣੇ ਨੂੰ ਹੀਰੋ ਬਣਾ ਕੇ ਲਿਆਂਦਾ, ਉਹਦਾ ਮੁੰਡਾ ਡੀਐਸਪੀ ਉਹਨੇ ਲਵਾ ਲਿਆ ਆਪਦਾ, ਮਰਨ ਨੂੰ ਰੱਖੇ ਆ।
ਸਾਡੀ ਸਾਡੀ ਲੀਡਰ ਸਾਡੀ ਲੀਡਰਸ਼ਿਪ ਕਿੱਥੇ ਸੀ ਅੱਜ ਯਾਰ? ਅੱਜ ਸਾਡੀ ਲੀਡਰਸ਼ਿਪ ਕਿੱਥੇ ਸੀ?
ਜੇ ਮੂਹਰੇ ਜਾਣਾ ਅਸੀਂ, ਇਹ ਲੱਗਾ।
ਜੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਜੇ ਲੀਡਰ ਅੱਗੇ ਹੁੰਦਾ ਨਾ, ਉਹਨਾਂ ਦੀ ਸੀਆਈਡੀ ਹੁੰਦੀ ਹੈ ਬਈ, ਉਹਨਾਂ ਦੀ ਆਈਬੀ ਇੰਟੈਲੀਜੈਂਸ ਬਿਊਰੋ, ਉਹ ਇੰਨਾ
ਇੱਕ ਮਿੰਟ ਵੀਰੇ ਸਾਹਿਬ, ਜਥੇਦਾਰ ਜੀ,
ਬਿਲਕੁਲ ਹੁੰਦੀ ਹੈ।
ਧੱਕਾ ਨਹੀਂ ਸੀ ਕਰਦੇ, ਠੀਕ ਹੈ?
ਜਥੇਦਾਰ ਜੀ ਫੌਜ ਦਾ ਮੁਖੀ ਲੱਗਦਾ ਮੂਹਰੇ, ਇਹ ਮੂਹਰੇ ਲੱਗਦੇ, ਇਹਨਾਂ ਤੋਂ ਮੂਹਰੇ ਹੋ ਕੇ ਮਰਨਾ ਸੀ, ਤੇ ਇਹ ਕੋਈ ਵੀ ਨਹੀਂ, ਕੋਈ ਚੰਡੀਗੜ੍ਹ ਮੀਟਿੰਗ ਤੇ ਬੈਠਾ ਤੇ ਆਪਾਂ ਨੂੰ ਇੱਥੇ ਇਹ ਕਹਿੰਦੇ ਅਸੀਂ ਕਾਲ ਨਹੀਂ ਦਿੱਤੀ।
ਉਹਨਾਂ ਕਿਹਾ ਵੀ ਮੁੰਡੇ ਆ, ਧੱਕ ਦਿਓ ਯਾਰ, ਮਾਰੋ ਯਾਰ ਇਹਨਾਂ ਨੂੰ। ਹੋਰ ਦੱਸੋ ਯਾਰ। ਫਿਰ ਸਾਨੂੰ ਸਾਨੂੰ ਕਾਲ ਕਿਉਂ ਦਿੱਤੀ ਬਈ ਅੱਜ?
ਕੱਲ ਗਿਆਰਾਂ ਵਜੇ ਦੀ ਕਾਲ ਦਿੱਤੀ, ਤੜਕੇ ਲੌਸਮੈਂਟ ਇਹਨਾਂ ਨੇ ਸੁਣਾਈ ਵੀ ਪਹੁੰਚੋ ਉੱਥੇ, ਫੇਰ ਉੱਥੇ ਫੇਰ ਉੱਥੇ ਕਹਿੰਦੇ ਵੀ ਤੁਸੀਂ ਜਾਓ, ਉੱਥੇ ਜਾ ਵੜੇ,
ਆਹੀ ਤਾਂ ਦੁੱਖ ਲੱਗਦਾ ਨਾ, ਆਹੀ ਗੱਲ ਤੇ ਦੁੱਖ ਲੱਗਦਾ ਬਾਈ।
ਮੈਂ ਜੋ ਕਦੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ, ਕਦੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ।
ਫੇਰ ਹੁਣ ਕਹੀ ਜਾਂਦੇ ਮੰਡੀਰ ਨੇ ਗੰਦ ਪਾਉਂਦੀ ਐ।
ਯਾਰ ਤੁਹਾਡੀ ਆਪਣੀ ਲੜਾਈ ਹੈ, ਲੜਦੇ ਰਹੋ
ਨਾ
ਕੱਲਾ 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 ਕੱਲਾ
ਤੁਸੀਂ, ਇੱਥੇ ਤਾਂ ਇਕੱਠੇ ਹੋ ਜਾਓ।
ਲੋਕਾਂ ਦੇ ਜਵਾਕ ਮਰ ਗਏ, ਕਿੱਥੋਂ
ਕੱਲਾ ਕੱਲਾ ਪੁੱਤ ਮੈਂ ਮਾਪੇ ਦਾ, ਛੇ ਕਿੱਲੇ ਜ਼ਮੀਨ ਆ ਮੇਰੇ ਕੋਲੇ
ਜਿਹੜਾ
ਤੱਕ ਆਏ ਨੇ ਉਹ
ਆ, ਪੰਦਰਾਂ ਕਿੱਲੇ ਵਾਲੇ ਬੈਠਾ, ਕੋਈ ਵੀਹ ਕਿੱਲੇ ਵਾਲਾ ਬੈਠਾ, ਮੈਂ ਕੱਲਾ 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 ਮੈਂ ਇੱਥੇ ਗਿਆਰਾਂ ਦਿਨ ਹੋ ਗਏ ਬਾਈ ਆਇਆ
ਮੁੰਡਾ ਮਰਿਆ ਉਹ ਕੱਲਾ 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 ਮਾਪਿਆਂ ਦਾ ਪੁੱਤ ਸੀ,
ਜਿਹੜੇ ਜਿਹੜੇ ਉੱਥੇ
ਨੂੰ।
ਉਹ ਮਰ ਗਿਆ, ਉਹ ਮਰ ਗਿਆ, ਇਹ ਦੰਦੀਆਂ ਕੱਢੀ ਜਾਂਦੇ ਬੈਠੇ।
ਨੇ। ਇੱਕ ਮਿੰਟ, ਮੇਰਾ ਸਵਾਲ ਹੈ, ਮੇਰਾ ਸਾਡਾ ਸ- ਸਵਾਲ ਹੈ ਯਾਰ ਇੱਕ, ਮੈਂ ਅਭਿਮਨਿਊ ਨੂੰ ਕਰਕੇ ਆਇਆ
ਇਹ ਬਾਈ ਜੀ ਇਹ
ਠੀਕ ਹੈ ਜੀ।
ਵੀ ਜਿਹੜੇ ਸਾਡੇ ਮੁੰਡੇ ਉਹ ਲੈ ਕੇ ਗਏ ਨੇ, ਉੱਥੇ ਮੁੰਡੇ ਨੇ, ਉਹਨਾਂ ਦੀ ਤੁਸੀਂ ਕੀ ਗੱਲਬਾਤ ਕਰ ਰਹੇ ਹੋ?
ਸਭ ਆਪਦੇ ਅਹੁਦਿਆਂ ਦੇ ਭੁੱਖੇ ਆ।
ਕਿਹਦੇ ਨਾਲ ਗੱਲ ਕਰ ਰਹੇ ਹੋ? ਕੀ ਆਈਜੀ ਨਾਲ ਤੁਹਾਡੀ ਗੱਲ ਹੋਈ ਆ? ਕੀ ਤੁਹਾਡੀ ਐਸਐਸਪੀ ਨਾਲ ਗੱਲ ਹੋਈ ਆ ਵੀ ਤੁਸੀਂ ਮੁੰਡੇ ਸਾਡੇ ਛੱਡੋਗੇ ਕਿ ਨਹੀਂ ਛੱਡਦੇ? ਕਿਉਂ ਨਹੀਂ ਛੱਡਦੇ ਤੁਸੀਂ ਮੁੰਡੇ ਸਾਡੇ?
ਉਹ ਭਾਈ
ਬਾਈ ਜੀ
ਤੁਸੀਂ ਬੋਰੀਆਂ 'ਚ ਪਾ ਕੇ
ਉਹ ਪਾ ਕੇ ਨਾ
ਤੁਸੀਂ ਖੜੇ
ਮੁੰਡੇ ਬੰਨੇ ਯਾਰ ਸਾਡੇ ਉੱਥੇ।
ਬੋਰੀਆਂ ਚ ਪਾ ਕੇ, ਬੋਰੀਆਂ ਚ ਪਾ ਕੇ ਲੱਤਾਂ ਤੋੜ, ਲੱਤਾਂ ਤੋੜਤੀਆਂ ਉਹਨਾਂ,
ਬੋਰੀਆਂ ਬੋਰੀਆਂ ਦੇ ਵਿੱਚ ਪਾ ਕੇ, ਜਿਹੜੇ ਸੂਏ ਨਹੀਂ ਹੁੰਦੇ, ਸੂਏ ਮਾਰਦੇ ਨੇ, ਚੁੱਕ ਕੇ ਲਿਜਾ ਕੇ ਬੋਰੀਆਂ 'ਚ ਬੰਦ ਕਰਕੇ ਸੂਏ ਮਾਰਦੇ ਨੇ ਵਿੱਚ।
ਲੱਤਾਂ ਮਾਰੀਆਂ ਉਹਨਾਂ ਦੇ, ਲੱਤਾਂ ਤੋੜਤੀਆਂ ਉਹਨਾਂ ਦੀਆਂ ਜੀ।
ਤੇ ਸਾਹਮਣੇ ਦੋ ਜਣਿਆਂ ਦੀਆਂ ਲੱਤਾਂ ਤੋੜੀਆਂ, ਮੇਰੇ ਨਾਲ ਮੁੰਡੇ ਸੀ, ਉਹਨਾਂ ਦੀਆਂ ਲੱਤਾਂ ਤੋੜਤੀਆਂ ਉਹਨਾਂ ਨੇ ਪੈਰ ਰੱਖ ਰੱਖ ਕੇ। ਇਹਨਾਂ ਦੀ ਉਦੋਂ ਦੀ ਜਿਹੜੇ ਆਪਣੇ ਯੂਨੀਅਨ ਦੇ ਮੁਖੀ ਹੈ, ਦਿੱਲੀ ਜਾਣ ਤੋਂ ਪਹਿਲਾਂ ਦੀ ਪ੍ਰਾਪਰਟੀ ਵੇਖ ਲਓ ਤੇ ਹੁਣ ਦੀ ਵੇਖ ਲਓ।
ਬਾਈ ਜੀ ਸ਼ਰਾਬ ਤਾਂ ਚੱਲਦੀ ਰਹਿੰਦਾ, ਸ਼ਰਾਬ ਤਾਂ ਬਹੁਤ ਵਧੀਆ ਚੀਜ਼ ਏ, ਪਰ ਸ਼ਰਾਬ ਨੂੰ ਨਾ ਜੁੱਤੀਆਂ ਹੀ ਪੈਂਦੀਆਂ ਨੇ ਤੇ ਉਹ ਬੈਰੀਆਂ ਨੇ।
ਕਿਸੇ ਵੀ ਚੀਜ਼ ਦਾ ਗਣਾ ਸ਼ਰਾਬ ਤਾਂ ਕਿਸੇ ਹੱਦ ਤੱਕ ਹੀ ਚੰਗੀ ਲੱਗਦੀ ਏ।
ਬਾਈ ਪਤਾ ਕੀ ਗੱਲ ਆ, ਮੈਂ ਤਾਂ
ਕਰੀ ਜਾਓ ਸ਼ਰਾਬ ਤਾਂ ਕੋਈ ਚੱਕਰ ਨਹੀਂ ਹੈਗਾ, ਆਰਾਮ ਨਾਲ ਬੈਠੋ।
ਇਹ ਗੱਲ ਕਹੀ ਹੈ, ਜੇ ਆਹ ਰੋਡ ਬੰਦ ਹੈ, ਉਹ ਦਿੱਲੀ ਵਾਲਾ ਉੱਥੋਂ ਦੀ ਟੱਪੀ ਜਾਂਦੇ ਆ। ਮੈਂ ਖੋਸਾ ਸਾਹਿਬ ਨੂੰ ਕਿਹਾ ਸੀ ਉੱਥੇ, ਮੈਂ ਕਿਹਾ ਜੀ ਤੁਸੀਂ ਉਹ ਰੋਡ ਬੰਦ ਕਰੋ।
ਉਹ ਧਮਤਾਨ ਸਾਹਿਬ
ਉਹ ਕਰੋ ਬੰਦ ਰੋਡ, ਉਹ ਹੁਣੇ ਚੱਲੋ ਕਰੋ ਬੰਦ।
ਅਸੀਂ ਕਰਦੇ ਉੱਥੇ ਬਹਿੰਦੇ ਸੀ, ਮੈਂ
ਅਸੀਂ ਬਹਿੰਦੇ ਆ।
ਬੰਦਾ ਹਰਿਆਣਾ ਵਾਲਾ ਵੜ ਕਿਵੇਂ ਪੰਜਾਬ ਦੇ ਵਿੱਚ ਜਾਵੇ ਜਦੋਂ ਸਾਨੂੰ ਨਹੀਂ ਵੜਨ ਦਿੰਦੇ?
ਲੋਕ ਤਾਂ ਟੱਪੀ ਜਾਂਦੇ, ਅਸੀਂ ਮਰਾਉਣ ਨੂੰ ਇੱਥੇ ਆ, ਚਲੋ ਜੀ ਉੱਥੇ ਖਾ ਲਓ ਲੰਗਰ ਜਾ ਕੇ ਦਿਓ ਉੱਥੇ ਸ਼ਹੀਦੀਆਂ, ਕਰੋ ਰੋਡ ਬੰਦ, ਅਸੀਂ ਬਹਿੰਦੇ ਆ ਚੱਲ ਕੇ, ਇੱਥੇ ਵੀ ਅਸੀਂ ਬੈਠੇ।
ਉੱਥੇ ਭੁੱਲਣ ਤੋਂ ਭੁੱਲਣ ਤੋਂ ਸਟਾਰਟ ਹੁੰਦਾ ਪੰਜਾਬ, ਬਲਾੜੀ ਤੋਂ ਕਰੋ ਬੰਦ ਉੱਥੇ ਭੁੱਲਣ ਵਾਲਾ ਰੋਡ।
ਟ੍ਰੇਨਾਂ ਬੰਦ ਕਰੋ, ਨਾਸਾਂ ਹੀ ਧੂੰਆਂ ਕੱਢ ਦਿਓ ਇਹਨਾਂ ਦੇ।
ਵੀਰੇ, ਲੋਕਾਂ ਦੇ ਜਵਾਕਾਂ ਦੇ ਗੋਲੀਆਂ ਲੱਗਦੀਆਂ, ਲੋਕਾਂ ਦੇ ਆਪਣੇ ਆਪਣੇ ਜਵਾਕਾਂ ਦੇ ਗੋਲੀਆਂ ਲੱਗਦੀਆਂ, ਇਹ ਗੱਲ ਸੋਚੋ, ਸਮਝਿਆ ਗੱਲ? ਇੱਥੇ ਕੋਈ ਪ੍ਰਧਾਨ ਦੇ ਹੈਗਾ ਯੂਨੀਅਨ ਦਾ ਜਾਂ ਖੋਸਾ ਯੂਨੀਅਨ ਦਾ ਜਾਂ ਕੋਈ ਉਗਰਾਹਾਂ ਯੂਨੀਅਨ ਦਾ ਜਾਂ ਕਿਸੇ ਵੀ ਯੂਨੀਅਨ ਦਾ ਹੈਗਾ ਕੋਈ ਜਥੇਬੰਦੀ ਹੈਗੀ, ਕੋਈ ਸਟੇਜ ਲੱਗੀ ਹੈ?
ਦੱਸੋ ਤਾਂ ਸੀ ਸਾਨੂੰ
ਵੀ ਦੱਸੋ ਰੋਡ ਤੇ ਯੂਨੀਅਨ ਦਾ ਕੋਈ ਪ੍ਰਧਾਨ ਹੈਗਾ? ਹਾਂ,
ਉਹ ਰੋਡ ਤੇ ਚੱਲਿਓ, ਰੋਡ ਬੰਦ ਕਰਨ।
ਕੋਈ ਪ੍ਰਧਾਨ ਹੈਗਾ?
ਆਵਾਜਾਈ ਤਾਂ ਉਵੇਂ ਹੀ ਚੱਲੀ ਜਾਂਦੀ, ਫਾਇਦਾ ਕੀ ਬੈਠਣ ਦਾ ਇੱਥੇ?
ਦੂਜੀ ਗੱਲ ਬਈ, ਦੂਜੀ ਗੱਲ ਹੋਰ ਆ, ਜਿਹੜੇ ਬਾਈ ਆ, ਜਿਹਨਾਂ ਨੂੰ ਤੁਸੀਂ ਬਾਈ ਕਹਿੰਦੇ ਹੋ ਵੀ ਆ ਸਾਡੇ ਸਾਡੇ ਪੰਜਾਬ ਦੇ ਰਾਖੇ ਨੇ, ਸਾਡੀ ਬੋਲੀ ਦੇ ਰਾਖੇ ਨੇ, ਮੈਨੂੰ ਤਾਂ ਕੋਈ ਬਾਈ ਦਿਸਿਆ ਨਹੀਂ ਅੱਜ ਯਾਰ। ਕਿਹੜਾ ਕਿਹਨੂੰ ਯਾਰ, ਕਿਹੜਾ
ਤੁਸੀਂ ਤੜਕੇ ਸਟੇਜ ਲਾਉਂਦੇ, ਸਟੇਜ ਲਾਓ ਇੱਥੇ, ਸਟੇਜ ਲਾਓ ਉੱਥੇ ਜਾ ਕੇ ਮੂਹਰੇ।
ਲਾਈਵ ਹੋ ਜਾਣਗੇ ਆ ਕੇ।
ਆਪਣੇ ਜਵਾਕ ਕਿਉਂ ਮਰਨ ਬਾਈ, ਕਿਉਂ ਮਰਨ ਆਪਣੇ ਜਵਾਕ?
ਜੇ ਅੱਜ
ਜੇ ਸਟੇਜ ਲੱਗੀ ਹੁੰਦੀ ਆਪਣਾ ਜਵਾਕ ਕੋਈ ਮਰਦਾ ਨਹੀਂ ਜੀ, ਠੀਕ ਹੈ? ਜੇ ਸਟੇਜ ਲੱਗੀ ਹੁੰਦੀ
ਆ ਕੇ ਫੇਸਬੁੱਕ ਤੇ ਲਾਈਵ ਹੋਏ ਨੇ।
ਇੱਕ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਗੱਲ ਹੋਰ ਸੁਣ ਲਓ।
ਪੁੱਛਾਂ ਮੈਂ
ਜਿਹੜੇ ਭਾਨੇ ਵਰਗੇ ਨੇ ਨਾ, ਲੱਖੇ ਵਰਗੇ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਨੋਟ ਕਰ ਲਓ, ਸਿਰਫ ਉਹਨਾਂ ਨੇ ਆਪਣਾ ਆਪ ਚਮਕਾਣਾ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਲੱਖੇ ਨੇ ਇਲੈਕਸ਼ਨ ਲੜਨਾ ਹੈ, ਉਹਦਾ ਭਾਨਾ ਵੀ ਉਹ ਕੰਮਾਂ ਤੇ ਲੱਗਾ ਹੋਇਆ ਹੈ। ਇਹ ਨਹੀਂ ਹੈਗਾ ਵੀ ਤੁਹਾਡੇ ਪਿੱਛੇ ਆ ਕੇ ਤੁਹਾਡੇ ਵਾਲ ਗੋਲੀ ਹੁੰਦੀ ਆਪਣੇ ਵਾਲ ਖਾ ਲੈਣਗੇ।
ਤੇ ਬਾਈ
ਇਹ ਬਿਲਕੁਲ ਸਾਲੇ ਹੁੰਦੇ ਪਏ ਨੇ।
ਤੇ ਆਪਾਂ ਨੂੰ ਯੂਨੀਅਨ ਨੇ ਰਾਜੇਵਾਲ ਨੇ, ਉਹ ਆਂਦਾ ਮੈਂ ਮੰਤਰੀ ਉੱਠੂਗਾ, ਉਹਨੂੰ ਸੋਲਾਂ ਸੌ ਵੋਟ ਪਈ।
ਚਲੋ ਜਥੇਬੰਦੀ, ਚਲੋ ਇੱਕ ਜਥੇਬੰਦੀ ਕੋਈ ਗੱਲ ਨਹੀਂ, ਸਾਰਾ ਵਧੀਆ ਕਰਦੀ ਵੀ ਹੈ, ਜਥੇ ਆਪਣੀ ਨੂੰ ਮਾੜਾ ਨਹੀਂ ਕਹਿਣਾ। ਚਲੋ ਠੀਕ ਹੈ, ਜਿੰਨੇ ਨੇ ਚੰਗਾ ਕਰਦੇ ਪਏ ਨੇ, ਪਰ ਫਿਰ ਵੀ ਨਾ ਗੱਲ ਯਾਰ ਦੁੱਖ ਹੈ, ਗਲਤ ਹੈ ਸਹੀ ਹੈ, ਸਾਨੂੰ ਪਤਾ ਨਹੀਂ ਹੈਗਾ।
ਆਪਦੇ ਭਰਾ ਦੇ ਗੋਲੀਆਂ ਵੱਜੀਆਂ।
ਸਹੀ ਗੱਲ ਹੈ, ਇੱਕ ਨੰਬਰ ਭਾਨੇ ਵਰਗੇ ਸਾਹਿਬ
ਹਾਂ ਹਾਂ, ਆਪਦੀ ਵਾਸਤੇ ਹਰੇਕ ਵਾਸਤੇ ਫਿਰਦਾ।
ਆਪਣੀ ਜੇ ਬਾਈ ਆਪਾਂ
ਅਸੀਂ ਆਪਣੀਆਂ ਜ਼ਮੀਨਾਂ ਵਾਸਤੇ ਆਏ, ਜ਼ਮੀਨਾਂ ਵਾਸਤੇ ਅਸੀਂ ਆਪਣੇ ਕਰਕੇ ਆਏ ਹਾਂ।
ਅਗਲੇ ਨੂੰ ਸਵਾਲ ਕਰੋ ਬਈ ਕਿੱਥੇ ਸੀ ਜਦੋਂ ਸਾਡੇ ਮੁੰਡੇ ਮਰੇ ਅੱਜ, ਕਿੱਥੇ ਸੀ?
ਜਿਹੜਾ ਇੱਥੇ ਆਇਆ ਉਹਦੇ ਮਾਰੋ ਹਜੇ ਇੱਕ ਮਿੰਟ।
ਇੱਕ ਇੱਕ ਬਾਈ ਗਿਆ ਉਹ ਜਿਹੜਾ, ਮੈਂ ਕਿਹਾ ਬਾਈ ਕਿੱਥੇ
ਮੁੰਡੇ ਮਰ ਗਏ ਯਾਰ। ਪੰਜਾਬ ਪੁਲਿਸ ਨਾਲ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਰੋਟੀਆਂ ਸਾਡੇ ਤੋਂ ਖਾਂਦੇ, ਲੰਗਰ ਸਾਡੇ ਤੋਂ ਖਾਂਦੇ ਬਾਈ, ਸਾਡੇ ਵਿੱਚ ਬਹਿ ਕੇ ਸਾਡਾ ਨੁਕਸਾਨ ਕਰੇ, ਸਾਡੇ ਬੱਚੇ ਮਰੇ ਆ।
ਸਵਾਲ ਪੰਜਾਬ ਪੁਲਿਸ ਨੂੰ ਵੀ ਆ ਯਾਰ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰਦੀ? ਉੱਥੇ ਕੀ ਕਰ ਰਹੇ ਨੇ ਉਹ?
ਤੇ ਸਾਡੀ ਰਾਖੀ ਦੀ ਆ।
ਰੋਕਿਆ ਜਾਵੇ ਵੀ ਅੱਗੇ ਜੇ ਇੱਕ ਵਾਰ ਦਾ ਬੰਬ ਡਿੱਗਿਆ, ਸਾਰੇ ਟਰੈਕਟਰ ਨੂੰ ਫੁੱਟ ਤਾਂ ਗਏ ਆ, ਅੱਗ ਹੋਰ ਲੱਗੂਗੀ।
ਹੈਲੋ,
ਪੰਜਾਬ ਪੁਲਿਸ ਕਿੱਥੇ ਸੀ ਉਦੋਂ?
ਕੀਪ ਸਾਇਲੈਂਟ ਵੀਰੇ, ਇੱਕ ਮਿੰਟ ਯਾਰ, ਪਲੀਜ਼ ਯਾਰ।
ਬਾਈ ਸਾਇਲੈਂਟ।
ਇਹ ਇੱਕ ਮਿੰਟ ਵੀਰੇ, ਹਾਂਜੀ ਹਾਂਜੀ ਵੀਰੇ।
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਨਹੀਂ ਕਰ ਰਹੀ? ਉਹ ਉੱਥੇ ਕੀ ਕਰ ਰਹੇ ਨੇ, ਅੱਗੇ ਕਿਉਂ ਨਹੀਂ ਹੈਗੇ?
ਵੀਰੇ, ਪੰਜਾਬ ਪੁਲਿਸ ਸਾਡੀ ਰਾਖੀ ਕਿਉਂ ਕਰੇਗੀ, ਦੱਸੋ ਮੈਨੂੰ। ਮੇਰੀ ਗੱਲ ਸੁਣ, ਜੇ ਪੰਜਾਬ ਪੁਲਿਸ ਨੇ ਪ- ਪ- ਪੰਜਾਬ ਪੁਲਿਸ ਦਾ ਚਲੋ ਹੁਕਮ ਦੀ ਬੱਝੀ ਏ, ਉਹਦਾ ਹੁਕਮ ਦੀ ਬੱਝੀ ਹੁੰਦਾ, ਉਹ ਕੋ ਕੋਈ ਕਰ ਨਹੀਂ ਸਕਦੀ। ਜੇ ਉਹਨਾਂ ਨੇ ਸਾਡੀ ਰਾਖੀ ਕਰਨੀ ਹੁੰਦੀ ਯਾਰ, ਸਾਡੇ ਨੈੱਟ ਬੰਦ ਕਰਦੀ। ਸਾਡਾ ਪੰਜਾਬ ਦੇ ਅਸੀਂ ਬਸ਼ਿੰਦੇ ਆ, ਪੰਜਾਬ ਦੇ ਰਹਿਣ ਵਾਲੇ ਆ, ਕੋਈ ਦੂਜਾ ਸਾਡੇ ਨਾਲ ਕਰੇ ਤਾਂ ਸਾਨੂੰ ਸਮਝ ਹੁੰਦੀ ਏ, ਉਹ ਸਾਡਾ ਘਰ ਵਾਲਾ ਤੇ ਨਾ ਨਾ ਕਰੇ ਸਾਡੇ ਨਾਲ। ਇਹਨਾਂ ਨੇ ਡਿੱਪਰ ਖੜੇ ਕੀਤੇ ਹੋਣਗੇ, ਤੁਸੀਂ ਵੇਖੇ ਹੋਣਗੇ। ਉਹ ਡਿੱਪਰ ਕਾਹਦੇ ਵਾਸਤੇ ਕੀਤੇ ਨੇ? ਵਨ ਵੇ ਰੋਡ ਕਰ ਰੱਖਿਆ, ਕਾਹਦੇ ਵਾਸਤੇ ਕਰ ਰੱਖਿਆ ਇਹਨਾਂ ਨੇ? ਇਹ ਸਾਨੂੰ ਮਰਾਣ ਦੀ ਸਾਜ਼ਿਸ਼ ਹੀ ਆ ਪੰਜਾਬ ਸਰਕਾਰ ਕਰਦੀ ਪਈ ਏ। ਇਹ ਇਹ ਸਾਡਾ ਕਤਲ ਕਰਨੇ। ਮੈਂ ਨੋਟ ਕਰ ਰਿਹਾ ਇੱਕ ਗੱਲ ਹੋਰ।
ਮੁਰਦਾਬਾਦ, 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 ਮੁਰਦਾਬਾਦ।
ਯਾਰ, ਸੀਐਮ ਸਟੈਂਡ ਲਵੇ, ਸੀਐਮ ਸਟੈਂਡ ਕਿਉਂ ਨਹੀਂ ਲੈਂਦਾ ਗਾ? ਉਹ ਤਾਂ ਸਾਨੂੰ ਘਰੇ ਆ ਕੇ ਫਾਇਰ ਮਾਰੀ ਜਾਂਦੇ, ਉਹਨਾਂ ਤੇ ਪਰਚਾ ਕੱਟੇ।
ਜਦੋਂ ਇੱਕ
ਹਰਿਆਣਾ ਸਰਕਾਰ ਤੇ ਪਰਚਾ ਕੱਟੇ।
ਇੱਕ ਇੱਕ
ਗੋਲੀ ਚੱਲੀ ਇੱਥੇ, ਇੱਥੇ ਪੰਜਾਬ ਪੁਲਿਸ ਦਾ ਹੁਣ ਤੱਕ ਨਹੀਂ ਬਣਦਾ। ਇੱਥੋਂ ਡੀਜੀਪੀ ਆਵੇ ਤੇ ਐਸਐਸਪੀ ਆਵੇ, ਇੱਥੇ ਆ ਕੇ ਵੇਖੇ ਮੇਰੇ ਲਈ ਗੋਲੀ ਚੱਲੀ ਆ। ਜਿਹੜਾ ਤਾਂ ਥਾਣਾ ਲੱਗਦਾ, ਐਸਓਚ ਆਵੇ, ਡੀਐਸਪੀ ਆਵੇ, ਐਸਐਸਪੀ ਆਵੇ, ਵੇਖੇ ਉਹਦਾ ਏਰੀਆ 'ਚ ਗੋਲੀ ਚੱਲੀ ਆ, ਬੰਬ ਸੱਟੇ ਗਏ ਨੇ, ਕਿਉਂ ਸੱਟੇ ਗਏ ਨੇ, ਉਹ ਜਾ ਕੇ ਕਿਉਂ ਨਹੀਂ ਮੇਰੀ ਸਰਕਾਰ?
ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਕੋਲੇ ਆਣਾ।
ਬਾਈ, ਸਾਨੂੰ ਨਾ ਖਾਲਸਤਾਨੀ ਬਣਾਉਣ ਨੂੰ ਫਿਰਦੇ ਹੋ। ਅਸੀਂ ਖਾਲਸਤਾਨੀ ਬਣ ਜਾਣਾ ਕਿਸੇ ਦਿਨ, ਝੰਡੇ ਸਾਡੇ ਨਿਸ਼ਾਨ ਸਾਹਿਬ ਦੇ ਝੁੱਲਦੇ ਉੱਥੇ।
ਜੇ ਅਸੀਂ ਖੱਟੇ ਪਰਨੇ ਬੰਨ ਲੈਨੇ, ਅਸੀਂ ਖਾਲਸਤਾਨੀ ਹੋ ਜਾਂਦੇ ਆ।
ਖਾਲਸਤਾਨੀ ਬਣਨਾ ਪੈਣਾ ਕਿਤੇ ਸਾਨੂੰ।
ਤੇ ਫਿਰ ਅਸੀਂ ਕਰੀਏ ਕਿੱਧਰ ਜਾਈਏ?